ਦੋਸਤੋ, ਆਹ ਫੜੀ ਆ ਮੱਛੀ ਦਰਿਆ ਦੇ ਵਿੱਚੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਮੈਂ ਆਇਆ ਸੀਗਾ ਹਰੀਕੇ ਪੱਤਣ ਤੇ ਅੱਜ ਆਪਾਂ ਤੁਹਾਨੂੰ ਇੱਥੋਂ ਦਿਖਾਉਂਦੇ ਹਾਂ ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਵਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਡੈਮ ਵਾਲੀ ਸਾਈਡ ਤੇ ਦਿਖਾਉਂਦੇ ਤੁਹਾਨੂੰ ਜਾ ਕੇ। ਦੋਸਤੋ, ਆਪਾਂ ਹਰੀਕੇ ਪੱਤਣ ਅੱਜ ਫੇਰ ਆਏ ਸੀਗੇ। ਅੱਜ ਹੈਗੀ ਆ ਪੰਦਰਾਂ ਜੁਲਾਈ ਆ ਤੇ ਆਪਾਂ ਤੁਹਾਨੂੰ ਅਪਡੇਟ ਦੇਣ ਵਾਸਤੇ ਆਏ ਆ ਕਿੰਨਾ ਕੁ ਪਾਣੀ ਹੁਣ ਹੈਗਾ ਇਸ ਟਾਈਮ। ਇੱਧਰਲੀ ਸਾਈਡ ਹੈਗਾ ਵਾ ਫਿਰੋਜ਼ਪੁਰ ਵਾਲਾ ਫੀਡਰ। ਦਰਿਆ ਦੇ ਵਿੱਚ ਕਚਰਾ ਬਹੁਤ ਜ਼ਿਆਦਾ ਰੁੜ ਰੁੜ ਕੇ ਆਇਆ ਹੋਇਆ ਵਾ ਤੇ ਬੂਟੀ ਵੀ ਜਮ੍ਹਾਂ ਹੋਈ ਪਈ ਆ। ਪਹਿਲਾਂ ਇੱਥੇ ਬਹੁਤ ਜ਼ਿਆਦਾ ਹੁੰਦੀ ਸੀਗੀ ਬੂਟੀ, ਹੁਣ ਤਾਂ ਅੱਗੇ ਚਲ ਗਈ ਆ ਰੁੜ ਕੇ। ਤੇ ਇੱਧਰਲੀ ਸਾਈਡ ਉਹ ਜਾ ਰਹੇ ਜਿਹੜੇ ਉੱਪਰ, ਉਹ ਕੰਮ ਕਰਦੇ ਆ ਪਏ, ਇੱਥੇ ਕੰਮ ਚੱਲਦਾ ਪਿਆ ਵਾ।
ਦੋਸਤੋ, ਹੁਣ ਆਪਾਂ ਇੱਧਰਲੀ ਸਾਈਡ ਆਏ ਸੀਗੇ, ਜੰਗਲਾਂ ਵਿੱਚੋਂ ਇੱਕ ਰਸਤਾ ਜਾਂਦਾ ਵਾ, ਪੁਲ ਕ੍ਰੋਸ ਕਰਕੇ ਅੱਗਿਓਂ ਰਸਤਾ ਟਰਨ ਹੁੰਦਾ ਸੀਗਾ। ਆ ਜਿਹੜਾ ਤੁਸੀਂ ਪੁਲ ਦੇਖ ਰਹੇ ਆ, ਇਹ ਹੈਗਾ ਜਿਹੜਾ ਡੈਮ ਦੇ ਉੱਪਰੋਂ ਜਾ ਰਿਹਾ ਵਾ ਪੁਲ, ਇਹਦੇ ਥੱਲਿਓਂ ਦਰਿਆ ਚੱਲਦਾ ਵਾ। ਤੇ ਇੱਧਰਲੀ ਸਾਈਡ ਆ ਜਿਹੜਾ ਰੋਡ ਚੱਲਦਾ ਪਿਆ ਪੁਲ ਦੇ ਉੱਪਰ, ਇੱਧਰਲੀ ਸਾਈਡ ਰਾਈਟ ਸਾਈਡ ਜਾ ਰਿਹਾ ਵਾ ਅੰਮ੍ਰਿਤਸਰ ਨੂੰ ਤੇ ਇੱਧਰਲੀ ਸਾਈਡ ਜਾ ਰਿਹਾ ਵਾ ਫਰੀਦਕੋਟ ਨੂੰ।
ਪਹਿਲਾਂ ਇੱਧਰਲੀ ਸਾਈਡ ਬਿਲਕੁਲ ਪਾਣੀ ਨਹੀਂ ਹੁੰਦਾ ਹੈਗਾ ਅਤੇ ਹੁਣ ਬਾਰਿਸ਼ਾਂ ਹੋ ਰਹੀਆਂ ਵਾ ਬਹੁਤ ਜ਼ਿਆਦਾ ਅਤੇ ਇਸ ਕਰਕੇ ਪਾਣੀ ਇੱਧਰ ਵੀ ਬਹੁਤ ਜ਼ਿਆਦਾ ਆਇਆ ਹੋਇਆ ਵਾ।
ਹੁਣ ਇੱਥੋਂ ਆਪਾਂ ਨਿਕਲਦੇ ਹਾਂ ਤੇ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਤੋਂ ਜਾ ਕੇ ਦਿਖਾਉਂਦੇ ਹਾਂ।
ਬਾਰਿਸ਼ ਫੇਰ ਹੋਣ ਲੱਗ ਗਈ ਆ ਅਤੇ ਬਹੁਤ ਫਾਸਟ, ਪਹਿਲਾਂ ਵੀ ਹੋ ਕੇ ਹਟੀ ਆ ਬਾਰਿਸ਼, ਹੁਣ ਫੇਰ ਹੋਣੀ ਸ਼ੁਰੂ ਹੋ ਗਈ ਆ।
ਪਹਿਲਾਂ ਨਾਲੋਂ ਸਪੀਡ ਪਾਣੀ ਦੀ ਘੱਟ ਹੋ ਗਈ ਆ ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਉਹਦੇ ਵਿੱਚ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਸੀਗੀ, ਕਿਉਂਕਿ ਉਦਣ ਬਾਰਿਸ਼ ਵੀ ਹੋਈ ਸੀਗੀ, ਉਸ ਕਰਕੇ ਵੀ ਹੋ ਸਕਦਾ ਵਾ ਪਾਣੀ ਦੀ ਸਪੀਡ ਵਧੀ ਹੋਵੇ।
ਇੱਧਰ ਬਾਈ ਮੱਛੀਆਂ ਫੜਦਾ ਪਿਆ, ਕੁੰਡੀ ਲਾਈ ਹੋਈ ਆ। ਆਈ ਕੋਈ ਮੱਛੀ ਕਾਬੂ ਤੇ ਨਹੀਂ? ਅੱਗੇ ਵੀ ਆ ਤੇ ਉਹ ਦੂਜੀ ਸਾਈਡ ਵੀ ਜ਼ੂਮ ਕਰਕੇ ਦਿਖਾਣੇ ਤੁਹਾਨੂੰ, ਉੱਧਰ ਵੀ ਬੈਠੇ ਪਏ ਆ। ਤੇ ਮੱਛੀਆਂ ਬਹੁਤ ਵੱਡੀਆਂ ਵੱਡੀਆਂ ਵਾ ਇਸ ਦਰਿਆ ਦੇ ਵਿੱਚ।
ਇਹ ਮੱਛੀਆਂ ਇੱਥੋਂ ਦਰਿਆ 'ਚੋਂ ਫੜ ਕੇ ਤੇ ਮੰਡੀ ਵਿੱਚ ਜਾ ਕੇ ਵੇਚ ਆਉਂਦੇ ਆ ਤੇ ਦੋ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ।
ਦੋਸਤੋ, ਆਹ ਫੜੀ ਆ ਮੱਛੀ ਦਰਿਆ ਦੇ ਵਿੱਚੋਂ, ਦੇਖੋ ਕਿੰਨੀ ਵੱਡੀ ਆ, ਇਸ ਤੋਂ ਵੀ ਵੱਡੀਆਂ ਵੱਡੀਆਂ ਵਾ। ਇਹ ਕਿਹੜੀ ਨਸਲ ਆ ਪਤਾ ਕੁਛ?
ਗੌਸ।
ਗੌਸ। ਅੱਛਾ, ਥੋੜਾ ਅੱਗੇ ਨੂੰ ਕਰ, ਉੱਪਰ ਨੂੰ ਕੋਲ ਚੱਕ ਕੇ ਚੱਕ ਕੇ ਥੋੜਾ ਜਿਹਾ। ਦੋਸਤੋ, ਆਹ ਦੇਖੋ ਬੋਰਾ ਭਰਿਆ ਹੋਇਆ ਮੱਛੀਆਂ ਨਾਲ।
ਬਸ।
ਸ਼ਿੰਗਾੜੀ ਹੱਥ ਵਾਲਾ ਸ਼ਿੰਗਾੜੇ ਦਾ। ਜਾ ਮੇਰੀ ਜਾਨ, ਘੰਟੇ ਬਾਅਦ ਆਈ। ਉਹ ਤੇਰੀ ਭੈਣ ਤੋਂ।
ਬਾਰਿਸ਼ ਹੋ ਕੇ ਹਟੀ ਆ, ਹਜੇ ਵੀ ਹੋ ਰਹੀ ਆ ਥੋੜੀ ਥੋੜੀ। ਆਪਾਂ ਤੁਹਾਨੂੰ ਪਾਣੀ ਦਾ ਲੈਵਲ ਦੱਸਦੇ ਆ। ਪਾਣੀ ਦਾ ਲੈਵਲ ਸੱਤਰ ਤੋਂ ਥੋੜਾ ਜਿਹਾ ਥੱਲੇ ਆ। ਬੂਟੀ ਬਹੁਤ ਜ਼ਿਆਦਾ ਰੁੜ ਰੁੜ ਕੇ ਆਂਦੀ ਪਈ ਆ ਉਧਰਲੀ ਸਾਈਡ ਤੋਂ ਤੇ ਇੱਥੇ ਆ ਕੇ ਰੁਕੀ ਜਾਂਦੀ ਪਈ ਆ। ਦੋਸਤੋ, ਮੈਂ ਇੱਧਰਲੀ ਸਾਈਡ ਆਇਆ ਸੀਗਾ। ਦੇਖੋ, ਜਿਹੜਾ ਪੁਲ ਤੋਂ ਰਸਤਾ ਟਰਨ ਕਰਦਾ ਵਾ, ਤੇ ਇੱਧਰਲੀ ਸਾਈਡ ਵੀ ਇੱਧਰ ਪਾਣੀ ਦਾ ਲੈਵਲ ਘੱਟ ਹੀ ਆ ਸਪੀਡ। ਤੇ ਜਿਹੜੇ ਪਿੰਡ ਦੇ ਲੋਕ ਆ, ਉਹ ਇੱਥੇ ਮੱਝਾਂ ਆਪਣੀਆਂ ਚਾਰਦੇ ਆ। ਇਹ ਡੂੰਘਾ ਨੀਗਾ ਤੇ ਨਾ ਇਹਦਾ ਸਪੀਡ ਹੀ ਆ ਪਾਣੀ ਦੀ ਇੰਨੀ। ਤੇ ਜਿਹੜਾ ਇੱਧਰਲੀ ਸਾਈਡ ਚੱਲਦਾ ਪਿਆ ਵਾ Satluj river, ਤੇ ਉਹ ਇਹ ਡੂੰਘਾ ਵੀ ਆ ਤੇ ਇਹਦੀ ਸਪੀਡ ਵੀ ਬਹੁਤ ਆ ਪਾਣੀ ਦੀ। ਤੇ ਬਾਰਿਸ਼ ਹੋਈ ਆ ਤੇ ਉਹਦੇ ਕਰਕੇ ਪਾਣੀ ਦਾ ਉੱਪਰ ਆ ਗਿਆ ਥੋੜਾ ਜਿਹਾ। ਥੋੜੇ ਟਾਈਮ ਵਾਸਤੇ ਬਾਰਿਸ਼ ਰੁਕੀ ਸੀਗੀ ਤੇ ਬਾਰਿਸ਼ ਹੁਣ ਫੇਰ ਸ਼ੁਰੂ ਹੋ ਗਈ ਆ, ਬਹੁਤ ਫਾਸਟ ਪੈਂਦੀ ਪਈ ਆ।
ਆਉਣਾ ਆਉਣਾ।
ਆਉਣਾ ਵਾ।
ਇੱਧਰਲੀ ਸਾਈਡ ਥਾਣੀ ਮੈਂ ਆਇਆ ਵਾਂ,
ਮੈਂ ਨਾ ਲਾਪੀ ਦੇ ਨਾ ਨਹੀਂ ਰੱਖ ਆ ਗਿਆ ਘੰਟਾ ਹੀ ਰੱਖ ਨਾ ਘੰਟਾ।
ਰਸਤਾ ਕੱਚਾ ਹੀ ਆ। ਆ ਜਿਹੜਾ ਰੋਡ ਆ, ਇਹ ਆ ਰਿਹਾ ਵਾ ਫਰੀਦਕੋਟ ਤੋਂ ਤੇ ਇੱਧਰ ਪਾਣੀ ਦੀ ਸਪੀਡ ਚੈੱਕ ਕਰੋ। ਦੋਸਤੋ, ਮੈਂ ਲੋਹੀਆਂ ਤੋਂ ਅੱਗੇ ਪਹੁੰਚ ਗਿਆ ਵਾਂ ਤੇ ਬਾਰਿਸ਼ ਫੇਰ ਸ਼ੁਰੂ ਹੋ ਗਈ ਆ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਆਪਾਂ ਹੁਣ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।